ਇੰਨੀ ਉੱਚੀ ਆ।
8 ਫੁੱਟ 1 ਇੰਚ ਜੀ।
8 ਫੁੱਟ 1 ਇੰਚ ਦਾ ਲੰਬਾਈ ਆ ਮੱਝ ਦੀ, ਹੈਨਾ?
ਠੀਕ ਹੈ ਕਰਾ ਦੇ ਡਾਕਟਰ ਸਾਹਿਬ ਆ ਆ
ਹਾਂ, ਇਹ ਉੱਚੀ ਵੀ ਦੱਸ ਦੇ ਬਾਈ ਹੁਣ।
ਭਾਈ ਸਿੱਧਾ ਕਰੀ
ਛੱਡ ਦੇ ਇਧਰ ਬਾਈ ਹੱਥ ਪੇ ਲਾਣਾ ਖਾਜ ਹੀ ਕਰ ਜਾ ਖਾਜ ਹੀ ਕਰ ਜਾ ਥੱਲੇ ਲਾ ਦੇ ਬਾਈ
ਉੱਚੀ ਵੀ ਦੱਸ ਦੇ, 8 ਫੁੱਟ 1 ਇੰਚ ਲੰਬਾਈ ਆ। ਪੀਤਾ ਕਹਿੰਦਾ ਮਾਰ ਕੇ ਦਿਖਾਉਣਾ, ਜਦੋਂ ਲਾਇਆ 6.5 ਲੱਖ ਹੈ ਨਾ, 7 7 ਲੱਖ ਹੀ ਲੱਗਿਆ।
ਉਰੇ ਲਾ ਆ ਪੁੜੇ ਲਵੇ
ਕੋੜੇ ਲਵੇ ਲਾ ਦੇ ਬਾਈ, ਉੱਪਰ ਉਹ ਵਿਚਾਲਲੇ ਹੱਡ ਨੂੰ ਮੇਲਦੀ ਬਸ।
ਲਾ
ਹਾਂ, ਉੱਪਰੋਂ ਮੇਲਦੀ। ਹਾਂ,
ਹਾਂ
64 ਇੰਚ, 64 ਇੰਚ ਘੋੜੇ ਦਾ ਕਹਿੰਦੇ ਹੁੰਦੇ ਹਨਾ।
ਹਾਂ ਚੌਂਟ ਹੈ ਜੀ
ਹਾਂ, 64 ਇੰਚ ਦਾ ਉਚਾਈ। ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਵੀ ਮਿੱਤਰੋ, ਜਿਹੜੀ ਅੱਜ ਇਹ ਵੀਡੀਓ ਬਹੁਤ ਹੀ ਅਹਿਮ, ਬਹੁਤ ਹੀ ਖਾਸ ਰਹਿਣ ਵਾਲੀ ਆ, ਕਿਉਂਕਿ ਜੇ ਗੱਲ ਕਰ ਲਈਏ ਜਾਨਵਰ ਵੀ ਚੰਗਾ ਤੇ ਜਿਨ੍ਹਾਂ ਦੇ ਘਰੋਂ ਖੁੱਲੂਗੀ ਉਹਨਾਂ ਦਾ ਵੀ ਕਾਫੀ ਨਾਂ ਆ।
ਨਹੀਂ ਜਾਂਦਾ ਗੂਗਲ ਪੇ ਚੱਲਦਾ ਗੂਗਲ ਪੇ ਕਰ ਦੇ ਨੰਬਰ ਤੇ
ਜੇ ਗੱਲ ਕਰਨਾ, ਅੱਜ ਆਪਾਂ ਖੜੇ ਆ ਖੁਸ਼ੀ ਦੁੱਗਾ ਦੇ ਘਰੇ, ਤੇ ਝੋਟੀ ਵੀ ਬਾਲੀ, ਜਿਵੇਂ ਉਹਨਾਂ ਦਾ ਵੱਡਾ ਨਾਂ ਹੈ, ਝੋਟੀ ਦਾ ਵੀ ਵੱਡਾ ਨਾਂ ਹੈ, ਬ੍ਰਾਂਡ ਆ ਬਹੁਤ ਹੀ ਤਕੜੀ।
ਨਾ ਤਿੰਨ ਨੰਬਰ ਤੇ
ਉਹੀ ਗੱਲ ਹੈ, ਕੀਮਤ ਲਾ ਕੇ ਝੋਟੀ ਖਰੀਦੀ, ਜੇ ਖਰੀਦੀ ਕਿਹਨਾਂ ਨੇ ਹੈ ਤੇ ਆਪਣੇ ਕਾਲੇ ਭਰਾ ਨੇ ਸੇਖੇ ਵਾਲੇ ਤੇ ਉਹਨਾਂ ਬਾਜਵੇ ਵਾਲੇ ਉਹਨਾਂ ਨੇ ਸਾਂਝੀ ਹਨਾ, ਉਹ ਆਪਾਂ ਸਾਰੀ ਗੱਲਬਾਤ ਕਰਾ ਦਾਂਗੇ। ਜੇ ਗੱਲ ਕਰ ਲਈਏ ਵੀ ਇਹ ਜਿਵੇਂ ਪਹਿਲਾਂ ਵੀਡੀਓ ਘੋੜਿਆਂ ਦੇ ਖੇਤਰਾਂ 'ਚ ਬਣਦੀਆਂ ਹੁੰਦੀਆਂ ਨਾ, ਜਿਵੇਂ ਘੋੜਿਆਂ ਵਾਲੀਆਂ ਦੇਖੇ ਹੋਣੇ ਤੁਸੀਂ ਵੀ ਇੰਨੀ ਕੀਮਤ 'ਚ ਘੋੜਾ ਵਿਕਿਆ, ਉਹ ਸਾਂਝੀ ਹੋਈਆਂ, ਤੇ ਉਹੀ ਗੱਲ ਅੱਜ ਕੱਲ ਕਰ ਲਈਏ ਵੀ ਇਹ ਮੱਝਾਂ ਵੀ ਆਪਣੀਆਂ ਕਿਸੇ ਨਾਲੋਂ ਘੱਟ ਨਹੀਂ, ਇਹਨਾਂ ਦੀ ਵੀ ਕੀਮਤ ਜੇ ਕੋਈ ਚੰਗਾ ਜਾਨਵਰ ਹੁੰਦਾ ਹਨਾ ਤਾਂ ਚੰਗੀ ਕੀਮਤ ਲੱਗਦੀ ਆ। ਅੱਜ ਜੇ ਆਪਾਂ ਸਾਰੇ ਭਰਾ ਇਹ ਇਕੱਠੇ ਹੋਏ ਆ ਤਾਂ ਇਹ ਇੱਕ ਝੋਟੀ ਨੂੰ ਲੈ ਕੇ ਹੋਇਆ, ਜਿਹੜੀ ਝੋਟੀ ਦੀ ਚੰਗੀ ਕੀਮਤ ਲਾ ਕੇ ਬਾਈਆਂ ਨੇ ਖਰੀਦੀ ਆ, ਤੇ ਉਹ ਆਪਾਂ ਝੋਟੀਆਂ ਦੇ ਵੀ ਤੁਹਾਨੂੰ ਦਰ ਝੋਟੀ ਦੇ ਵੀ ਦਰਸ਼ਨ ਕਰਾ ਦਾਂਗੇ, ਬਾਕੀ ਆਪਾਂ ਭਰਾਵਾਂ ਨਾਲ ਮਿਲਾਵਾਂਗੇ। ਕੀ ਗੱਲਬਾਤ ਹੋਈ, ਕੀ ਸਿਲਸਿਲਾ ਹੋਇਆ, ਕਿੰਨੇ ਕੁ ਰੇਟ ਲੱਗਿਆ, ਕਿਵੇਂ ਸੌਦਾ ਹੋਇਆ, ਕਿਵੇਂ ਸਬੱਬ ਬਣਿਆ, ਕਿਵੇਂ ਇਹ ਝੋਟੀ ਇਹਨਾਂ ਦੇ ਘਰੇ ਆਈ ਸੀ, ਕਿੱਥੋਂ ਬਾਈ ਲੈ ਕੇ ਆਏ ਸੀ, ਉਹ ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਦੂੰਗਾ। ਕੀਮਤ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਵੀ ਕਿੰਨੀ ਕੁ ਇਹ ਕੀਮਤ 'ਚ ਇਹ ਝੋਟੀ ਵਿਕੀ ਆ, ਕਹੀ ਜੀ ਝੋਟੀ ਆ, ਉਹ ਤੁਹਾਨੂੰ ਦਿਖਾ ਦਾਂਗੇ। ਤੁਸੀਂ ਕੀ ਕਰਨਾ, ਵੀਡੀਓ ਨੂੰ ਦੇਖੋ ਲਾਸਟ ਤੱਕ, ਸਵਾਦ ਲਿਓ ਪੂਰਾ। ਤੇ ਬਾਕੀ ਬਹੁਤ ਭਰਾ ਇਕੱਠੇ ਹੋਏ ਆ, ਬਾਕੀ ਇਹਨਾਂ ਤੋਂ ਸ਼ੁਰੂ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ
ਹਾਂ, ਨਾਮ ਦੱਸੋ ਜੀ ਆਪਣਾ।
ਕਾਲਾ ਵੀਰੇ।
ਕਾਲਾ ਪਿੰਡ।
ਪਿੰਡ ਸੇਖਾ।
ਹਾਂ, ਆਪਾਂ ਨੇ ਇਹ ਝੋਟੀ ਖਰੀਦੀ ਆ।
ਹਾਂਜੀ।
ਠੀਕ ਹੈ, ਕਿਵੇਂ ਸਬੱਬ ਬਣਿਆ, ਕੀ ਗੱਲਬਾਤ ਹੋਈ?
ਨਹੀਂ ਹੈ ਤਾਂ ਸਾਡਾ ਭਰਾਵਾ ਘਰ ਆ, ਸਾਡੀ ਬਹੁਤ ਚਿਰ ਦੀ ਆਉਣੀ ਜਾਣੀ ਇਹਨਾਂ ਦਾ।
ਠੀਕ ਹੈ ਜੀ।
ਹਾਂ, ਪਰ ਸਾਨੂੰ ਝੋਟੀ ਬਹੁਤ ਚੰਗੀ ਲੱਗੀ।
ਹਾਂ,
ਤੇ ਪਿਛਲੇ ਸੂਏ ਨੇ 21 ਕਿਲੋ ਦੁੱਧ ਦਿੱਤਾ।
ਠੀਕ ਹੈ। ਕਿਹੜੇ ਸੂਏ ਸੂਣਾ ਹੁਣ?
ਦੂਜੇ ਸੂਏ ਸੂਈ ਵੀ।
ਦੂਜੇ ਸੂਏ ਸੂਣਾ।
ਹਾਂ।
ਠੀਕ ਹੈ, ਕਿਵੇਂ ਸੌਦਾ ਕਿਵੇਂ ਚੱਲਿਆ ਫਿਰ, ਕੀ ਗੱਲਬਾਤ?
ਸੌਦਾ ਦਾ ਵੀਰੇ ਸਾਡਾ ਤਿੰਨ ਦਿਨਾਂ ਦਾ ਚੱਲਦਾ ਸੀ, ਇਹ 10 ਤੋਂ ਟੁੱਟਦਾ ਨਹੀਂ ਸੀਗਾ।
ਹਾਂ।
ਕਹਿੰਦਾ ਘੱਟ ਦੇਣੀ ਨਹੀਂ ਮੈਂ ਕਿਹਾ ਯਾਰ ਸਾਨੂੰ ਵੀ ਸਵਾਦ ਆ ਚੰਗੀ ਦਾ ਹਟਿਆ ਸਾਥੋਂ ਵੀ ਨਹੀਂ ਗਿਆ।
ਹਾਂ, ਠੀਕ ਹੈ ਜੀ।
ਹੁਣ ਤੂੰ ਮੰਡੀਆਂ ਤੇ ਦੇਖਦੀ ਰਹਿਣਾ, ਅਸੀਂ ਚੰਗੀ ਲੈ ਕੇ ਵੇਚਦੇ ਆ।
ਹਾਂ, ਠੀਕ ਹੈ। ਆ ਥੋੜਾ ਜਿਹਾ ਨੇੜੇ ਹੋ ਜਾ। ਉਹੀ ਗੱਲ ਹੈ, ਕਹਿੰਦਾ ਸੌਦਾ ਤਿੰਨ ਦਿਨਾਂ 'ਚ, ਕਈ ਵਾਰੀ ਤਾਂ ਹੁੰਦਾ ਨਾ ਇੱਕ ਦਿਨ 'ਚ ਆਪਾਂ ਮੱਝ ਦਾ ਕਰਕੇ ਆ ਜਾਂਦੇ ਆ, ਪਰ ਕਈ ਵਾਰੀ ਜਦੋਂ ਅੜ ਜਾਂਦੀ ਹੈ ਗੱਲ ਹਨਾ।
ਹਾਂ
ਬਾਕੀ ਆਪਾਂ ਬਾਪੂ ਜੀ ਨਾਲ ਕਰਾਉਣੇ ਵਾਲੇ। ਸਤਿ ਸ੍ਰੀ ਅਕਾਲ ਬਾਪੂ ਜੀ। ਕਿਵੇਂ ਕੀ ਗੱਲਬਾਤ, ਕਦੋਂ ਆਪਾਂ ਇਹ ਲੈ ਕੇ ਆਈ, ਕਿਵੇਂ ਸਬੱਬ ਬਣਿਆ, ਕੀ ਗੱਲ ਹੋਈ ਵੀ ਵੇਚ ਦਿੰਦੇ ਆ?
ਉਧਰ
ਇਹਨੂੰ
ਪਹਿਲੇ ਸੂਏ ਲੈ ਕੇ ਆਏ ਤੇ ਪਹਿਲੇ ਸੂਏ ਸੂਈ ਤੇ ਉਦੋਂ ਹਾਂ ਲੈ ਕੇ ਆਏ ਤੇ।
ਪਹਿਲੇ ਸੂਏ ਲੈ ਕੇ ਆਏ ਤੇ ਜੀ। ਠੀਕ ਹੈ ਜੀ।
ਉਦੋਂ ਵੀ ਮੈਂ ਲੜਿਆ ਇਹਦੇ ਨਾਲ ਮੈਂ ਕਿਹਾ ਤੂੰ ਇੰਨਾ ਪੈਸਾ ਲਾਈ ਜਾਂਦਾ ਜੇ ਇੰਨਾ ਉਹ ਨਹੀਂ।
ਹਾਂਜੀ। ਅੱਛਾ, ਉਹਨੇ ਸ਼ੌਂਕ ਨੂੰ ਬਾਈ ਖੁਸ਼ੀ ਨੇ ਖਰੀਦੀ ਦੀ।
ਸ਼ੌਂਕ ਨੂੰ ਹਾਂ ਖੁਸ਼ੀ ਨੇ ਹਾਂ
ਨਾ ਮੈਂ ਲੈਤੀ ਦੀ ਬਈ ਭਰਾ
ਅੱਛਾ, ਤੁਸੀਂ ਲੈਤੀ ਸੀ ਜੀ।
ਭਰਾ ਉਹਦਾ।
ਭਰਾ ਮੈਂ ਉਹਦਾ ਵੱਡਾ
ਹਾਂ ਖੁਸ਼ੀ ਨੇ ਭਰਾ ਹੈ ਬੜਾ ਵੀ ਇਹਨੇ ਲੈਤਾ ਮੈਂ ਇਹਦੇ ਨਾਲ ਲੜਿਆ ਵੀ।
ਠੀਕ ਹੈ ਜੀ, ਠੀਕ ਹੈ ਜੀ।
ਮੈਂ ਕਿਹਾ ਤੂੰ ਇੰਨੇ ਪੈਸੇ ਕਿਉਂ ਦੋ ਮੈਸਾਂ ਦੇ ਲਾਈ ਜਾਂਦਾ ਹਾਂ ਲਾਈ ਜਾਂਦੇ ਹਾਂ।
ਹਾਂਜੀ। ਵੀ ਆਪਾਂ ਇੱਕ ਸਾਹ ਵਾਲੀ ਚੀਜ਼ ਤੇ ਇੰਨੇ ਪੈਸੇ ਲਾਉਂਦੇ ਹਨਾ। ਹਾਂ।
ਚਲੋ ਇਹ ਕਹਿੰਦਾ ਵੀ ਚਾਚਾ ਤੈਨੂੰ ਪਤਾ ਨਹੀਂ ਕਹਿੰਦਾ ਝੋਟੀ ਲੈਣੀ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ,
ਫਿਰ ਲੈਤੀ ਲਿਆਂਦੀ ਉਰੇ ਇੱਕ ਸੂਆ ਵੀ ਪੀਤਾ ਇਹਦਾ।
ਠੀਕ ਹੈ ਜੀ।
ਫੇਰ ਹੁਣ ਦੂਜੇ ਸੂਏ ਸੂਗੀ
ਦੂਜੇ ਸੂਏ ਸੂ ਗਈ, ਹੁਣ ਮਨ ਬਣਾ ਲਿਆ ਵੀ ਵੇਚਣੀ ਹੈ।
ਉਦੋਂ ਉਦੋਂ ਬਈ ਇਹ ਸੂਈ ਹੋਈ ਦੀ ਮਹੀਨੇ ਡੇਢ ਮਹੀਨੇ ਦੋ ਮਹੀਨੇ ਮੂੰਹ ਹੀ ਲਾ ਲਾ ਬੱਚੇ ਦੇ ਸਿੰਗ ਕੱਢੇ ਹੋਏ ਤੇ।
ਵੇਚਣੀ ਹਾਂ
ਠੀਕ ਹੈ ਜੀ।
ਉਦੋਂ 19 ਲੀਟਰ ਦੁੱਧ ਤੀ ਇਹਦੇ ਥੱਲੇ।
ਅੱਛਾ, 19 ਲੀਟਰ ਆਪਾਂ ਨਾਪ ਕੇ ਖਰੀਦੀ ਦੀ।
ਹਾਂ ਹਾਂ ਨਾਪ ਕੇ ਹਾਂ ਖਰੀਦੀ।
ਠੀਕ ਹੈ।
ਹਾਂ ਐਤਕੀਂ ਦਾ ਬਾਈ ਬੂਈ ਬ- ਬਾਕੀ ਸੇਵਾ ਦੀ ਹੈ।
ਫਿਰ ਐਤਕੀਂ ਕਿਵੇਂ? ਅੱਛਾ, ਉਦੋਂ ਵੀ ਤੁਸੀਂ ਚੰਗੀ ਕੀਮਤ ਲਾ ਕੇ ਖਰੀਦੀ।
ਹਾਂ ਕਿ ਪੂਰੀ ਹਾਂ ਪੂਰੀ ਕੀਮਤ ਲਾ ਕੇ।
ਠੀਕ ਹੈ। ਹੁਣ ਫਿਰ ਕਿਵੇਂ ਰੇਟ ਜਾਂ ਕਿਵੇਂ ਮੰਗਿਆ ਵੀ ਕਿਵੇਂ ਜੀ?
ਤੇ ਹੁਣ ਹੁਣ- ਹੁਣ ਵੀ ਬ- ਰੇਟ ਇਹਦਾ ਭਰਾ ਨੇ ਮੇਰੇ ਯਾਰ ਦੋਨੇ ਇਹ ਕਾਲੇ ਦੋਨੇ ਹੀ।
ਠੀਕ, ਠੀਕ ਹੈ ਜੀ,
ਡੰਗਰ ਇਹਨਾਂ ਨੂੰ ਤੋਂ ਲੈ ਵੀ ਆਉਣਾ ਮੈਂ ਦੇ ਵੀ ਦਿੰਨਾ।
ਠੀਕ ਹੈ ਜੀ।
ਤੇ ਬਾਕੀ ਇਹ ਕਹਿੰਦੇ ਆ ਕੇ ਬਸ ਗਾਲੀ ਪੈ ਗਈ ਮੈਂ ਤਾਂ ਕਿਹਾ ਸੀ ਮੈਂ 10 ਲੱਖ ਤੋਂ ਘੱਟ ਦਿੰਦਾ ਨਹੀਂ।
ਦਿੰਦਾ ਨਹੀਂ।
ਹਾਂ ਇਹ ਕਹਿੰਦੇ ਵੀ ਸ- ਅਹ ਮੈਂ ਕਿਹਾ ਕਹਿੰਦੇ 7 ਲੱਖ ਦੇਵਾਂਗੇ ਕਹਿੰਦੇ ਮਾਨ ਕਰਦੀ।
ਹਾਂ ਹਾਂ।
ਮੈਂ 7 ਲੱਖ ਦੀ ਤੁਹਾਡੀ ਹੋ ਗਈ 50000 ਰੁਪਏ ਛੱਡੋ।
ਅੱਛਾ, 7 ਲੱਖ ਚੋਂ 50000 ਰੁਪਇਆ ਛੋਟ ਹੋ ਗਈ।
ਹਾਂ ਛੋੜ ਹੋ ਗਈ ਹਾਂ
ਹਾਂ, 7 ਲੱਖ ਚੋਂ 50000 ਛੋਟ ਹੋ ਗਈ। ਬਹੁਤ ਕੀਮਤ ਬਣਦੀ ਹੈ ਜੇ ਗੱਲ ਕਰ ਲਈਏ। ਊਂ ਵੀ ਕਹਿਣ ਵਾਲੇ ਤਾਂ ਇਹ ਵੀ ਕਹਿਣਗੇ ਵੀ ਇਹਦੀਆਂ ਦੋ ਆ ਜਾਣਗੀਆਂ, ਤਿੰਨ ਸੱਤ ਆ ਜਾਣਗੀਆਂ, ਹਨਾ ਬਈ। ਪਰ ਕੋਈ ਚੀਜ਼ ਕੋਈ ਖਾਸ ਹੁੰਦੀ ਹੈ, ਹਨਾ।
ਹਾਂਜੀ ਹਾਂਜੀ
ਲੈ ਹੁਣ ਮਾੜਾ ਜਿਹਾ ਕਿਹਨਾਂ ਦਿਖਾਈਏ ਆਪਾਂ।
ਉਰਾ ਹੋ
ਲੈ ਹੁਣ ਇੱਕ ਵਾਰੀ ਆਪਾਂ ਮੱਝ ਦਿਖਾ ਦਈਏ। ਦਿਖਾਓ ਜੀ ਮੱਝ। ਲੈ ਖੜ ਖੜ ਕੇ ਦੇਖ ਲਓ, ਉਹੀ ਗੱਲ ਆ ਵੀ ਤਿਆਰੀ ਕਹਿ ਲਈਏ ਜਿਵੇਂ, ਹਨਾ, ਡੇਲੀ ਦੀਆਂ ਇਹੋ ਜਿਹੀਆਂ ਚੀਜ਼ਾਂ ਉਹੀ ਗੱਲ ਦੇਖਣ ਨੂੰ ਮਿਲਦੀਆਂ। ਆਹ ਦੇਖੋ ਲੰਬਾਈ, ਕੱਦ ਕਾਠ, ਥਣ ਥੁਣ, ਕੀ ਤਾਰੀਫ ਕਰੀਏ ਯਾਰ, ਸਾਰੀ ਘੱਟ ਆ।
ਹੈਪੀ ਫੀਤਾ ਲੈ।
ਦੇਖਿਓ, ਆ ਦੇਖਿਓ,
ਫੀਤਾ ਮਾਰ ਮਾਰ
ਇਹ ਬਣਦੀ ਹੈ ਗੱਲ।
ਵੀਰੇ ਫੀਤਾ ਮਾਰਦਾ
ਮਾੜਾ ਜੀ ਕਿਹੜਾ ਖੋਲ ਕੇ ਤੋਰੇਗਾ ਕਿਹੜਾ?
ਵੀਰੇ ਮਾੜਾ ਫੀਤਾ ਮਾਰ ਦੇ।
ਹਾਂ, ਫੀਤਾ ਮਾਰਾਂਗੇ ਕਹਿੰਦੇ, ਦਿਖਾਵਾਂਗੇ ਵੀ
ਫੜੀ ਇਧਰੋਂ ਲਵਾਏ।
ਫੀਤਾ ਮਾਰਾਂਗੇ ਫਿਰ ਪਤਾ ਲੱਗੂ।
ਕਿੰਨੀ ਲੰਬਾਈ। ਕਹਿ ਦਿੰਦਾ ਅਗਲਾ ਹਨਾ ਵੀ ਇੰਨੇ ਫੁੱਟ ਦੀ ਆ, ਇੰਨੇ ਫੁੱਟ ਦੀ ਆ। ਦੇਖੋ ਜੀ, ਬੂਸ ਤੋਂ ਲਾ ਦੇ ਅੱਗੇ ਤੋਂ। ਹਾਂ,
ਆ ਦੇ
ਦੇਖੀ ਮਾੜਾ ਜਿਹਾ ਆਈਂ ਸੰਧੂ
ਕਿੰਨੇ ਬਣਦੀ ਹੈ ਇਹ? ਇਹ ਤਾਂ ਪੁੱਠਾ ਪਾਟਾਂ ਜਾਂ ਆਪਾਂ ਨੂੰ ਇੱਧਰੋਂ ਭੇਜ ਨਹੀਂ, ਤੁਸੀਂ ਦੇਖੋ। ਦੇਖੀ ਦੇਖੀ, ਡਰਾ ਨਾ ਦੇਈਂ ਮੱਝ।
ਡਰਾ ਨਾ ਦੇ
ਬਸ ਬਸ ਬਸ।
ਹਾਂ ਹਾਂ, ਦੂਜਾ ਲਿਆਉਣਾ ਸੀਗਾ, ਕਹਿੰਦਾ ਫੀਤਾ ਮਾਰ ਕੇ ਦਿਖਾਉਣੇ ਵੀ ਇੰਨੀ ਲੰਬੀ ਆ, ਇੰਨੀ ਉੱਚੀ ਆ।
ਤਸੱਲੀ ਕਰਾਵਾਂਗੇ।
8 ਫੁੱਟ 1 ਇੰਚ ਜੀ।
8 ਫੁੱਟ 1 ਇੰਚ ਦਾ ਲੰਬਾਈ ਆ ਮੱਝ ਦੀ, ਹਨਾ। ਹਾਂ, ਇਹ ਉੱਚੀ ਵੀ ਦੱਸ ਦੇ ਬਾਈ ਹੁਣ, ਉੱਚੀ ਵੀ ਦੱਸ ਦੇ।
ਸਿੱਧਾ ਕਰੀ ਪੁੱਤ।
8 ਫੁੱਟ 1 ਇੰਚ ਲੰਬਾਈ ਆ।
ਹੱਥ ਫੇਰ ਲਾਉਣਾ ਖਾਜ ਹੀ ਕਰ ਖਾਜ ਹੀ ਕਰ
ਫੀਤਾ ਕਹਿੰਦਾ ਮਾਰ ਕੇ ਦਿਖਾਉਣਾ, ਜਦੋਂ ਲਾਇਆ 6.5 ਲੱਖ ਆ ਨਾ, 7 7
ਤੇ ਲਾ ਦਾਂ
ਉਰੇ ਲਾ ਉਰੇ
ਲੱਖ ਹੀ ਲੱਗਿਆ।
ਪੁੜੇ ਤੇ।
ਆ ਪੁੜੇ ਲਵੇ।
ਕੋਲੇ ਲਵੇ ਲਾ ਦੇ ਬਾਈ, ਉੱਪਰ ਉਹ ਵਿਚਾਲਲੇ ਹੱਡ ਨੂੰ ਮੇਲਦੀ ਬਸ। ਹਾਂ, ਉੱਪਰੋਂ ਮੇਲਦੀ। ਹਾਂ, 64 ਇੰਚ, 64 ਇੰਚ ਘੋੜੇ ਦਾ ਕਹਿੰਦੇ ਹੁੰਦੇ ਹਨਾ।
ਹਾਂ 64 ਇੰਚ।
ਹਾਂ, 64 ਇੰਚ ਦਾ ਉਚਾਈ ਆ ਆਮ ਖਾਲ।
5 ਫੁੱਟ 4 ਇੰਚ 64 ਇੰਚ ਕੱਦ।
ਹਾਂ, 64 ਇੰਚ ਯਾਰ, ਜਿਵੇਂ ਕਹਿੰਦੇ ਨੇ ਵੀ ਘੋੜੀਆਂ ਦੀ ਉਚਾਈ ਕਹਿੰਦੇ ਹੁੰਦੇ ਨੇ ਵੀ 64 65 ਇੰਚ ਬਹੁਤ ਹੋ ਜਾਂਦੀ ਹੈ। ਕਿੱਡਾ ਹੁੰਦਾ ਘੋੜਾ ਤੁਸੀਂ ਆਪ ਦੇਖ ਲਓ ਵੀ ਐਡੀ ਮੱਝ ਆ ਤੇ ਇਹਦੇ ਥਣ ਦਾ। ਹਾਂ, ਤੋਰ ਬਾਈ ਹੁਣ ਕਿਹੜਾ ਤੋਰ ਕੇ ਦੇਖੀ, ਅੱਗੇ ਤੋਂ ਥਣ ਦਿਖਾਈ ਉਰੋਂ ਤਾਂ ਖੜੀ ਦੇ।
ਆ ਜਾ ਪੁੱਤਰ। ਆ ਜਾ ਆ ਜਾ।
ਹਾਂ ਹਾਂ। ਇਹਨੇ ਕੱਲਾ ਦੁੱਧ ਹੀ ਨਹੀਂ ਖੁੱਲ੍ਹਾ ਜਿਹਾ ਕਰ ਦੇ ਐ ਇਹਨੂੰ ਲੈ ਜੀ ਬਈ ਅੰਦਰ ਨੂੰ ਐ ਨਹੀਂ ਤੋੜ ਦੇ ਮਾੜੇ ਜਿਹੇ।
ਆ ਲਓ
ਹਾਂ ਸਾਈਡ ਤੇ ਹੋ ਜਾ ਬਾਹਲੀ ਦੇ ਥੱਲੋਂ ਕਰਕੇ ਦਿਖਾ ਦੇ ਦੇਖ। ਅੰਦਰ ਨੂੰ ਕਰਦੀ ਬਾਈ। ਐਨ ਬਾਹਲੀ ਯਾਰ ਉਹੀ ਗੱਲ ਆ, ਨਿੱਤ ਨਿੱਤ ਨਹੀਂ ਗਈ ਹੋਈ ਹਨਾ ਮੁੱਲ ਲੱਗ ਜਾਂਦੇ ਹੁੰਦੇ ਆ ਚੀਜ਼ਾਂ ਨੂੰ ਲੱਗਦੇ ਹੁੰਦੇ ਆ। ਲਿਆ ਮੋੜ ਦੇ ਮੋੜ ਦੇ ਮੋੜ ਦੇ। ਬਾਹਲਾ ਵੱਡਾ ਜਾਨਵਰ ਆ ਨਜਾਇਜ਼ ਸਿੰਗ ਤੋਂ ਵੀ ਰੀਜਨਲ ਪਿੱਛੇ ਤੋਂ ਵੀ ਰੀਜਨਲ ਜਿਵੇਂ ਘੋੜਿਆਂ ਨੂੰ ਤੋਰਨ ਵਾਲੀ ਕੰਮ ਹੋਇਆ ਪਿਆ ਅੱਜ। ਆ ਦੇ ਦਿਖਾ ਦੇ ਹੁਣ ਪਿੱਛੇ ਤੋਂ ਵੀ ਦਿਖਾ ਦੇ ਬਈ। ਰੰਗ ਵੀ ਬਾਹਲਾ ਤੇਜ਼ ਆ ਹਨਾ।
ਲੈ ਖੁਸ਼ੀ ਫੜਾਈ ਅੰਦਰ
ਹੂੰ ਆ ਦੇ।
ਉਰੇ ਖੜਾ
ਕੋਈ ਨਾ ਕੋਈ ਨਾ ਕੋਈ ਨਾ ਅੰਦਰ ਕਰ ਦੇ।
ਮੁਸ਼ਕਲ ਆ ਮੁਸ਼ਕਲ ਆ ਮੜੀ ਖੜਾ
ਹਾਂ ਖੜਾ ਲੈ ਖੜਾ ਲੈ।
ਸਾਮੇ ਸਾਮੇ ਕਰ ਲੋ ਸਾਮੇ
ਸਾਵੇਂ ਕਰ ਲੈ। ਦਿਖਾ ਦੇ ਦਿਖਾ ਦੇ ਬਈ ਅੰਦਰ ਥਣ।
ਖਾ ਜੀ ਕਰੀ ਜਾ ਖਾ ਜੀ
ਕੈ ਕੁ ਦਿਨ ਰਹਿੰਦੇ ਜੀ ਸੂਣ ਦੇ ਹਲੇ?
ਇਹਦਾ 25 ਤਰੀਕ ਨੂੰ ਹੀ ਉਹ ਹੋਣਗੇ ਦਿਨ ਪੂਰੇ
25 ਤਰੀਕ ਨੂੰ ਦਿਨ ਪੂਰੇ ਹੋਣਗੇ ਇਹ ਤਾਂ ਫਿਰ ਬਾਅਦ ਹੋਰ ਵੀ ਪਸ਼ੂ ਆਪਣੇ ਸਾਰੇ ਚੰਗੇ ਆ ਹਨਾ?
ਹਾਂਜੀ ਹਾਂਜੀ
ਹਾਂ ਇੱਥੇ ਖੜਾ ਲੈ ਬਈ ਕੋਈ ਗੱਲ ਨਹੀਂ।
ਆਪਾਂ ਨੂੰ ਸ਼ੌਂਕ ਹੀ ਹੈ ਜੀ ਬਸ।
ਅੱਛਾ ਚੰਗੀਆਂ ਚੀਜ਼ਾਂ ਦਾ ਸ਼ੌਂਕ ਹੀ ਆ ਤੇ ਫਿਰ ਬਈ ਇਹ ਆਪਾਂ ਨੇ ਵੇਚਣ ਵਾਸਤੇ ਲੈਤੀ ਆ।
ਹਾਂ ਜੀ ਹਾਂ ਜੀ ਹਾਂ।
ਵੇਚਾਂਗੇ
ਹਾਂ ਜੀ
ਵੇਚਾਂਗੇ ਸਵਾਬ ਹਾਂ ਜੀ ਹਾਂ
ਵੇਚਾਂਗੇ ਇਹੀ ਗੱਲ ਹੈ ਸਵਾ ਸਵੂ ਕੇ ਵੇਚਾਂਗੇ। ਹਾਂ ਵੇਚਣਗੇ ਕਈ ਵਾਰੀ ਉਹੀ ਗੱਲ ਆ ਕਿਸੇ ਵੀ ਭਰਾ ਨੇ ਕੋਈ ਚੰਗਾ ਪਸ਼ੂ ਖਰੀਦਣਾ ਹੁੰਦਾ ਬਾਈ ਕਹਿੰਦਾ ਵੀ ਆਪਾਂ ਦੇ ਦਾਂਗੇ। ਦੁੱਧ ਚ ਇਹ ਅਗਲਾ ਤਿਆਰ ਕਰ।
ਜੇ ਬੜੀ ਬਰੀਡ ਤਿਆਰ ਕਰਨੀ ਕਿਸੇ ਨੇ ਬਾਈ।
ਹਾਂ ਬਰੀਡ ਵਾਸਤੇ।
ਬਰੀਡ। ਬਰੀਡ ਵਾਸਤੇ।
ਹਾਂ ਬਰੀਡ ਵਾਸਤੇ ਆ ਦੇਖੋ ਕਿੰਨਾ ਇਕੱਠ ਦਿਖਾ ਦੇ ਕਿੰਨਾ ਹੋਇਆ ਦੇਖੀ ਇਹ ਇੱਕ ਝੋਟੀ ਪਿੱਛੇ ਹੋਇਆ ਹੋਇਆ। ਤੇ
ਇਹਦਾ ਮੇਰੇ ਭਰਾ ਤੇ ਧੱਕੇ ਨਾਲ ਲੈ ਗਏ ਮੈਂ ਜੇ ਬੱਚਾ ਕੱਟੀ ਦੇ ਨਹੀਂ ਮੈਂ ਵੇਚਦਾ ਵੀ ਨਹੀਂ ਕਿਸੇ ਹਾਲ।
ਅੱਛਾ ਵੀ ਅੱਜ ਸੂਣ ਤੋਂ ਪਹਿਲਾਂ ਦੇਤੀ।
ਹਾਂ ਮੈਂ ਇਹਨੂੰ ਕਹਿਤਾ ਇਹ ਬਾਈ ਦੰਦ
ਟੀਕਾ ਦੱਸ ਦੇ ਇਹਨੂੰ ਕਿਹੜਾ ਦਾ ਭਰਾਇਆ ਹੋਇਆ
ਹਾਂ।
ਟੀਕਾ ਅਰਜਨ ਅਰਜਨ ਕੁੰਕੜ ਦਾ ਟੀਕਾ ਪਾਇਆ ਹੋਇਆ।
ਅੱਛਾ ਅਰਜਨ ਕੁੰਗੜ ਦਾ ਇਹਦੇ ਟੀਕਾ ਪਹਿਲਾਂ ਵਾਲਾ ਬੱਚਾ ਇਹਦਾ ਹੈਗਾ?
ਪਹਿਲਾਂ ਕੱਟਾ ਦੀ ਉਹ ਇੱਕ ਨਲੀ ਦੀ ਵੇਚਤਾ ਫਿਰ ਹਾਂ
ਅੱਛਾ ਠੀਕ ਹੈ ਉਹ ਕੱਟਾ ਇਹਦਾ ਦੇਤਾ ਉਹ ਗੱਲ ਨਹੀਂ ਹੈਗੀ ਹਨਾ। ਹੁਣ ਕਹਿੰਦਾ ਵੀ ਅਰਜਨ ਕੁੰਗੜ ਦਾ ਟੀਕਾ ਲੱਗਿਆ ਹੋਇਆ। 8 ਫੁੱਟ 1 ਇੰਚ ਲੰਬਾਈ ਆ 64 ਇੰਚ ਉੱਚੀ ਆ ਹਨਾ।
ਚਾਹੁੰਦਾ ਜੀ ਜੀ
ਹਾਂ 64 ਇੰਚ ਉੱਚੀ ਆ ਤੁਸੀਂ ਆਪ ਦੇਖ ਲਓ ਅਦਕੇ ਤੋਂ ਆਪਾਂ ਫੁਲਕਾਰੀ।
ਬਾਈ ਦੇ ਦੂਜੇ ਪਸ਼ੂ ਵੀ ਦਿਖਾ ਦੇ ਪੂਰੇ ਸਰੀਰ ਆ ਆ ਕੱਟੀਆਂ ਦੇਖ ਲੈ
ਹਾਂ ਹਾਂ ਨਹੀਂ ਨਹੀਂ ਸਾਰੇ ਸਿਰੇ। ਨਹੀਂ ਰੰਗ ਰੁੰਗ ਵੀ ਯਾਰ ਐ ਨਹੀਂ ਹੈਗਾ ਜਿਵੇਂ ਕਰਿਆ ਨਹੀਂ ਹੁੰਦਾ ਰੰਗ।
ਹਾਂ ਰੰਗ ਕਾਲੀ ਆ
ਐ ਵੀ ਗਿਆ ਨਾ ਜਮੀ ਕਾਲੀ।
ਕੱਟੀਆਂ ਕੱਟੀਆਂ ਵਾਲੀ ਲੈ ਲਓ ਉਧਰੋਂ ਫਿਰ।
ਹਾਂ ਜਮੀ ਕਾਲੀ ਆ ਬਾਈ ਕਹਿੰਦਾ ਵੀ ਆਪਾਂ ਵੇਚ ਵੀ ਦੇਵਾਂਗੇ। ਜੇ ਸਬੱਬ ਬਣਿਆ ਗੱਭਣ ਨਹੀਂ ਫਿਰ ਦੁੱਧ ਤਿਆਰ ਕਰਕੇ ਚਵਾ ਕੇ
ਉਹ ਕੱਟੀਆਂ ਜੀ ਲੈ ਲਓ ਉਧਰੋਂ।
ਜੇ ਵੀ ਵੇਚ ਮਿਣਵਾ ਕੇ ਵੀ ਦੇ ਦਾਂਗੇ।
ਵੇਚਾਂਗੇ ਹਨਾ। ਹਾਂ ਚਵਾ ਕੇ ਵੇਚਾਂਗੇ 19 22 ਕਿਲੋ 19 ਕਿਲੋ ਦੁੱਧ ਕਹਿੰਦਾ ਵੀ ਉਦੋਂ 2 2.5 ਮਹੀਨਿਆਂ ਦੀ ਸੂਈ ਹੋਈ ਸੀ।
ਸੂਈ ਨੇ ਦਿੱਤਾ ਜੀ
ਹੁਣ ਓਰੀਜਨਲ ਸੂਆ ਕਿਹੜਾ ਸੂਣਾ ਇਹਨੇ?
ਦੂਜਾ ਜੀ
ਦੂਜਾ ਜੀ
ਦੂਜਾ ਸੂਆ ਸੂਣਾ।
ਅਜੇ ਸਿੰਗ ਦੇ ਦੰਦ ਪੂਰੇ ਕਰੇ ਨਹੀਂ ਜੀ ਪੱਟ ਕੇ ਦੇਖੋ ਜੀ।
ਦੰਦਾਂ ਚੋਂ ਛੇ ਦੰਦ ਆ।
ਆਈ ਵੀ ਕਿੱਥੋਂ ਪਾਈ ਇਹ
ਹਾਂ।
ਹੈ? ਇਹ ਧਮਤਾਨ ਸਾਹਿਬ ਤੋਂ ਲੈ ਕੇ ਆ ਜੀ ਬਾਈ
ਲੈ। ਅੱਛਾ ਪਿਛਲੇ ਸੂਏ ਧਮਤਾਨ ਸਾਹਿਬ ਤੋਂ ਆਈ ਹਾਂ ਧਮਤਾਨ ਸਾਹਿਬ ਤੋਂ ਆਈ ਆ ਪੂਰੀ।
ਇਹਦਾ ਜੱਫਾ ਬਹੁਤ ਸਪੂਤਾ ਲੱਗਿਆ ਸਾਥੋਂ ਤਿੰਨ ਦਿਨਾਂ ਚ ਲੱਗਿਆ।
ਅੱਛਾ ਲੋਟ ਲੋਟ ਨਹੀਂ ਆਇਆ।
ਇਹਦਾ ਇੱਕ ਜਾਰੀ ਜਾਰੀ ਕਰਕੇ ਲੈ ਗਏ ਬਸ।
ਅੱਛਾ ਹੁਣ ਮਨ ਤਾਂ ਹੁਣ ਤਾਂ ਖੁਸ਼ ਹੋਣਾ।
ਤਿੰਨ ਦਿਨਾਂ ਚ ਜੱਫਾ ਲੱਗਿਆ ਸਾਥੋਂ ਤੇ।
ਕਿਰਪਾ ਗੁਰੂਆਂ ਦੀ
ਹਾਂ ਹੁਣ ਤਾਂ ਉਹੀ ਗੱਲ ਆ ਕਹਿੰਦਾ ਵੀ ਕਿਰਪਾ ਸਾਵੇਂ ਲਾਵੇਂ ਨਾ। ਆ ਦੇਖੋ ਲੈ ਦੁਬਾਰੇ ਫੇਰ ਦਿਖਾ ਦੇ ਬਈ ਇੱਕ ਵਾਰੀ ਹਨਾ। ਆ ਦੇਖੋ।
ਬਸ ਜਾਂਦੇ ਕਾਇਮ ਦੇ ਲਾ ਕੇ ਕਰੋ।
ਜੇ ਉਹੀ ਗੱਲ ਹੈ ਖੁਸ਼ੀ ਕੇ ਘਰੋਂ ਅੱਜ ਕੋਈ ਮੱਝ ਖੁੱਲੀ ਆ ਤਾਂ ਬਾਹਲੀ ਵੱਡੀ ਚੀਜ਼ ਜਾਊਗੀ ਆ ਦੇਖਿਓ।
ਬਾਪ ਕੈਮਰਾ ਤੇ ਆਈ ਨੇੜੇ ਕੱਢ ਕੇ
ਬਾਈ ਕਹਿੰਦਾ ਵੀ ਆਪਾਂ ਨੇ ਇਹ ਸੇਲ ਕਰਨ ਵਾਸਤੇ ਲੈਤੀ ਆ। ਯਾਰ ਵਪਾਰੀ ਦਾ ਵੀ ਉਹੀ ਗੱਲ ਆ ਦਿਲ ਵੱਡੀ ਕਹਿ ਲੋ ਇੰਨੇ ਪੈਸੇ ਲਾ ਕੇ ਹਨਾ।
ਹਰੇਕ ਬੰਦਾ ਬਈ ਇੰਨੇ ਲਾਉਂਦਾ ਨਹੀਂ
ਲਾਉਂਦਾ ਨਹੀਂ ਜੀ। ਹਾਂ, ਇੰਨੇ ਪੈਸੇ ਲਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ।
ਇਹਨਾਂ ਨੇ ਹਾਂ
ਤੇ ਗਾਹਾਂ ਉਹ ਵੀ ਫਿਰ ਹਨਾ ਸਾਹਾਂ ਵਾਲੀਆਂ ਚੀਜ਼ਾਂ, ਉਹ ਵੀ ਨਫੇ ਵਾਸਤੇ ਹਨਾ, ਬਸ ਸ਼ੌਂਕ ਹੁੰਦਾ।
ਇਹਦੇ ਸਾਹਮਣੇ ਜੇ ਖੜਾ ਲਓ ਇੱਕ ਅਸੀਂ ਫੋਟੋ ਕਰਾ ਲਾਂਗੇ ਫਿਰ ਰੱਖ ਲਾ
ਹਾਂ, ਕੋਈ ਨਾ, ਅੰਦਰ ਉੱਥੇ ਖੜਾ ਕੇ ਫੋਟੋ ਕਰਾ ਲਓ ਜੀ ਇੱਕ।
ਆ ਜਾ ਨਵੀਂ ਕੈਮਰਾ ਕੈਮਰਾ ਨਹੀਂ ਨਹੀਂ ਛੱਡ ਦੇ।
ਦੇਖ।